ਪਿਆਰੇ ਸਰੋਤਿਓ, ਮੈਂ Dr. Malkeet Singh patti ਅੱਜ ਤੁਹਾਨੂੰ ਫੈਟੀ ਲਿਵਰ ਬਾਰੇ ਜਾਣਕਾਰੀ ਦੇਵਾਂਗੇ ਕਿ ਫੈਟੀ ਲਿਵਰ ਕਿੰਨਾ ਆਮ ਹੈ ਅਤੇ ਕਿਉਂ ਹੁੰਦਾ ਹੈ। ਇਸ ਬਾਰੇ ਥੋੜ੍ਹੀ ਬਰੀਫ ਇੰਟਰੋਡਕਸ਼ਨ ਦੇਵਾਂਗੇ, ਕਿਉਂਕਿ ਕੱਲ੍ਹ ਦੇ ਵਿੱਚ ਲੈਕਚਰ ਦੇ ਵਿੱਚ ਅਸੀਂ ਲਿਵਰ ਦੇ ਕੰਮ, ਉਸ ਦੀ ਸਥਿਤੀ, ਯਾਨੀ ਕਿ ਉਸ ਦੀ anatomy, physiology, structure and function ਬਾਰੇ ਗੱਲ ਕੀਤੀ ਸੀ ਕਿ ਅੱਜ ਅਸੀਂ ਲਿਵਰ ਦੀ ਫੈਟੀ ਲਿਵਰ ਦੀ ਜਿਹੜੀ ਬਿਮਾਰੀ ਜਾਂ ਸਮੱਸਿਆ ਹੁੰਦੀ ਆ, ਉਹਦੇ ਬਾਰੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਫੈਟੀ ਲਿਵਰ ਕੀ ਚੀਜ਼ ਹੁੰਦਾ? ਜਿਗਰ ਦੇ ਸਰੀਰ ਵਿੱਚ ਬਹੁਤ ਸਾਰੇ ਮਹੱਤਵਪੂਰਨ ਕੰਮ ਹਨ, ਯਾਨੀ ਕਿ ਲਿਵਰ ਜਿਹੜਾ ਵਾ ਮਨੁੱਖੀ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਉਹਦੇ ਕੰਮ ਹੈਗੇ ਆ। ਜਿਵੇਂ ਖੂਨ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਹਟਾਉਣਾ, ਜਿਵੇਂ ਅਲਕੋਹਲ ਜਾਂ ਹੋਰ ਕਈ ਤਰ੍ਹਾਂ ਦੇ ਵਾਧੂ ਪਦਾਰਥ ਜਿਹੜੇ ਨੇ, ਕਿਉਂਕਿ ਡਿਟੋਕਸੀਫਾਇਰ ਸਾਡੇ ਸਰੀਰ ਦਾ ਸਭ ਤੋਂ ਵੱਡਾ ਅਗਰ ਔਰਗਨ ਹੈਗਾ ਤਾਂ ਉਹ ਲਿਵਰ ਹੈਗਾ, ਜਿਹਨੇ ਡਿਟੋਕਸੀਫਾਈ ਕੋਈ ਟੌਕਸਿਨਸ ਨੂੰ, ਵਾਇਰਸ, ਬੈਕਟੀਰੀਆ ਨੂੰ ਜਾਂ ਫਾਲਤੂ ਦੀਆਂ ਚੀਜ਼ਾਂ ਨੂੰ ਸਾਡੇ ਸਰੀਰ ਦੇ ਵਿੱਚੋਂ ਬਾਹਰ ਕੱਢਣਾ ਹੁੰਦਾ, ਉਹ ਲਿਵਰ ਹੀ ਹੈਗਾ। ਲੇਕਿਨ ਉਹਦੀ ਕੁਛ ਕਪੈਸਿਟੀ ਹੁੰਦੀ ਹੈ ਕੰਮ ਕਰਨ ਦੀ, ਕੋਈ ਸੀਮਾ ਹੁੰਦੀ ਹੈ, ਸਮਰੱਥਾ ਹੁੰਦੀ ਹੈ, ਕਿਉਂਕਿ ਲੋੜ ਤੋਂ ਜ਼ਿਆਦਾ ਵੀ ਅਗਰ ਅਸੀਂ ਚੀਜ਼ਾਂ ਖਾਂਦੇ ਹਾਂ, ਚਾਹੇ ਅਲਕੋਹਲ ਵਾ, ਕੋਈ ਡਰਿੰਕ ਲੈਂਦੇ ਹਾਂ, ਸ਼ੂਗਰ ਲੈਂਦੇ ਹਾਂ ਜਾਂ ਖਾਣਾ ਹੀ ਲੋੜ ਤੋਂ ਜ਼ਿਆਦਾ ਅਸੀਂ ਰੋਟੀਆਂ ਹੀ ਖਾਈ ਜਾਂਦੇ ਹਾਂ, ਤਾਂ ਫਿਰ ਉਹ ਸਾਡੇ ਸਰੀਰ ਦੇ ਵਿੱਚ ਸਮੱਸਿਆ ਪੈਦਾ ਕਰਦੀਆਂ ਨੇ। ਉਹਨਾਂ ਵਿੱਚੋਂ ਫਿਰ ਪ੍ਰਭਾਵਿਤ ਹੋਣ ਵਾਲੇ ਜਿਹੜੇ ਸਾਡੇ ਔਰਗਨ ਦੇ ਉੱਪਰ ਬੁਰਾ ਅਸਰ ਪੈਂਦਾ, ਉਹਨਾਂ ਦੇ ਵਿੱਚੋਂ ਇੱਕ ਸਾਡਾ ਜਿਗਰ ਹੁੰਦਾ, ਕਿਉਂਕਿ ਪੁਰਾਣੇ ਜਾਂ ਖਰਾਬ ਹੋਏ ਲਾਲ ਸੈੱਲਾਂ ਨੂੰ ਤੋੜਨਾ, ਇਸ ਤਰ੍ਹਾਂ ਦਾ ਕੰਮ ਜਿਹੜਾ ਕਰਨਾ। ਹੁਣ ਫੈਟੀ ਲਿਵਰ ਕੀ ਹੈ? ਇੱਕ ਆਮ ਬਿਮਾਰੀ ਹੈ। ਇਸ ਦਾ ਮਤਲਬ ਇਹ ਹੈ ਕਿ ਜਿਗਰ ਦੇ ਵਿੱਚ ਜ਼ਿਆਦਾ ਚਰਬੀ ਬਣ ਗਈ ਹੈ ਅਤੇ ਇਹ ਜਿਗਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਸਿਹਤਮੰਦ ਖੁਰਾਕ ਅਤੇ ਜੀਵਨ ਸ਼ੈਲੀ ਅਤੇ ਅਲਕੋਹਲ ਦੇ ਸੇਵਨ ਨੂੰ ਘਟਾ ਕੇ ਅਸੀਂ ਇਸ ਨੂੰ ਬਿਨਾਂ ਦਵਾਈਆਂ ਤੋਂ ਵੀ ਠੀਕ ਕਰ ਸਕਦੇ ਹਾਂ, ਅਗਰ ਜਲਦੀ ਸਟੇਜ ਦੇ ਵਿੱਚ ਇਹਦਾ ਪਤਾ ਲਗਾ ਲਿਆ ਜਾਵੇ ਤਾਂ। ਹੁਣ ਫੈਟੀ ਲਿਵਰ ਦੀ ਬਿਮਾਰੀ ਹੈ ਕੀ ਹੈ? ਫੈਟੀ ਲਿਵਰ ਉਦੋਂ ਹੁੰਦਾ ਹੈ ਜਦੋਂ ਸਾਡੇ ਜਾਂ ਤੁਹਾਡੇ ਜਾਂ ਕਿਸੇ ਦੇ ਵੀ ਜਿਗਰ ਦੇ ਵਿੱਚ ਬਹੁਤ ਜ਼ਿਆਦਾ ਚਰਬੀ ਜਮ੍ਹਾਂ ਹੋ ਜਾਂਦੀ ਹੈ। ਇਹ ਉਹਨਾਂ ਲੋਕਾਂ ਵਿੱਚ ਜ਼ਿਆਦਾ ਹੁੰਦਾ ਹੈ ਜਿਨ੍ਹਾਂ ਨੂੰ ਸ਼ੂਗਰ ਦਾ ਰੋਗ ਜਾਂ ਮੋਟਾਪਾ ਹੁੰਦਾ ਜਾਂ ਉਹਨਾਂ ਦਾ ਵਜ਼ਨ ਬਹੁਤ ਜ਼ਿਆਦਾ ਹੁੰਦਾ, ਖਾਸ ਕਰ ਪੇਟ ਦੇ ਦੁਆਲੇ। ਕਈ ਵਾਰੀ ਇਸ ਰੋਗ ਦੇ ਕੋਈ ਲੱਛਣ ਵੀ ਨਹੀਂ ਹੁੰਦੇ, ਯਾਨੀ ਕਿ ਪਤਾ ਹੀ ਨਹੀਂ ਲੱਗਦਾ ਕਿ ਕਿਸੇ ਨੂੰ ਫੈਟੀ ਲਿਵਰ ਹੋ ਗਿਆ।
ਪਰ ਇਹ ਬਹੁਤ ਜ਼ਿਆਦਾ ਸਮੱਸਿਆ ਦਾ ਕਾਰਨ ਬਣ ਸਕਦੇ ਆ। ਆਪਣਾ ਜੀਵਨ ਸ਼ੈਲੀ, ਯਾਨੀ ਕਿ ਲਾਈਫ ਸਟਾਈਲ, ਖਾਣ ਪੀਣ ਦਾ ਜਿਵੇਂ ਖੁਰਾਕ ਹੈ, ਉਹਦੇ ਵਿੱਚ ਲੋੜੀਂਦੀ ਤਬਦੀਲੀ ਕਰਕੇ ਇਸ ਨੂੰ ਅਸੀਂ ਬਿਲਕੁਲ ਠੀਕ ਕਰ ਸਕਦੇ ਹਾਂ ਅਤੇ ਆਪਣੇ ਲਿਵਰ ਨੂੰ ਤੰਦਰੁਸਤ ਰੱਖ ਸਕਦੇ ਹਾਂ, ਕਿ ਜ਼ਿਆਦਾ ਉਹਦੀ ਹਾਲਤ ਵਿਗੜਨ ਤੋਂ ਬਚਾ ਸਕਦੇ ਹਾਂ। ਹੁਣ ਜਿਗਰ ਭੋਜਨ ਅਤੇ ਰਹਿੰਦ ਖੂੰਹਦ ਦੀ ਪ੍ਰਕਿਰਿਆ ਲਈ ਸਰੀਰ ਦਾ ਬਹੁਤ ਜ਼ਰੂਰੀ ਅੰਗ ਹੈ ਜਾਂ ਮੁੱਖ ਅੰਗ ਹੈ ਕਿ ਜਿਹੜਾ ਸਾਨੂੰ ਡਿਟੋਕਸੀਫਾਈ ਕਰਦਾ। ਇੱਕ ਸਿਹਤਮੰਦ ਜਿਗਰ ਵਿੱਚ ਬਹੁਤ ਘੱਟ ਜਾਂ ਕੋਈ ਚਰਬੀ ਨਹੀਂ ਹੁੰਦੀ, ਨੋਰਮਲ ਤੌਰ ਦੇ ਉੱਤੇ ਵੇਖਿਆ ਜਾਵੇ ਤਾਂ। ਪਰ ਅਗਰ ਬਹੁਤ ਜ਼ਿਆਦਾ ਅਲਕੋਹਲ ਪੀਣ ਵਾਲੇ ਲੋਕ ਜਾਂ ਬਹੁਤ ਜ਼ਿਆਦਾ ਭੋਜਨ ਖਾਣ ਵਾਲੇ ਲੋਕ, ਖਾਸ ਕਰਕੇ ਮਿੱਠਾ, ਮੈਦਾ, ਤਾਂ ਸਾਡੇ ਸਰੀਰ ਦੇ ਵਿੱਚ ਕੈਲਰੀਆਂ ਨੂੰ ਚਰਬੀ ਦੇ ਵਿੱਚ ਬਦਲ ਦਿੰਦਾ ਹੈ। ਅਗਰ ਤੁਸੀਂ ਲੋੜ ਤੋਂ ਜ਼ਿਆਦਾ ਮਿੱਠਾ ਖਾਂਦੇ ਹੋ, ਲੋੜ ਤੋਂ ਜ਼ਿਆਦਾ ਸ਼ਰਾਬ ਪੀਂਦੇ ਹੋ ਜਾਂ ਲੋੜ ਤੋਂ ਜ਼ਿਆਦਾ ਤੁਸੀਂ ਵੰਨ ਸੁਵੰਨੀਆਂ ਖਾਣੇ ਖਾਂਦੇ ਹੋ, ਜਿੰਨੀ ਤੁਹਾਨੂੰ ਕਿ ਐਕਟਿਵ ਤੁਹਾਡਾ ਲਾਈਫ ਨਹੀਂ ਹੈਗੀ, ਤੁਸੀਂ ਐਕਸਰਸਾਈਜ਼ ਨਹੀਂ ਕਰਦੇ, ਲੋੜ ਤੋਂ ਜ਼ਿਆਦਾ ਖਾਣਾ ਖਾਂਦੇ ਹੋ ਜਾਂ ਕੋਈ ਟਾਈਮ ਟੇਬਲ ਨਹੀਂ ਹੈਗਾ ਖਾਣ ਦਾ, ਤਾਂ ਉਹਦੇ ਨਾਲ ਫਿਰ ਉਹ ਜਿਹੜਾ ਖਾਣਾ ਵੀ ਅਸੀਂ ਖਾਂਦੇ ਹਾਂ, ਚਾਹੇ ਉਹ ਰੋਟੀ ਖਾਂਦੇ ਹਾਂ, ਚਾਹੇ ਅਸੀਂ ਮਿੱਠਾ ਲੈਂਦੇ, ਉਹ ਹੀ ਚਰਬੀ ਦੇ ਵਿੱਚ ਬਦਲ ਜਾਂਦਾ ਅਤੇ ਉਹਦੇ ਨਾਲ ਫਿਰ ਕੋਲੈਸਟਰੋਲ ਵੀ ਵੱਧ ਜਾਂਦਾ, ਹੋਰ ਬੈਡ ਕੋਲੈਸਟਰੋਲ ਵੀ ਵੱਧ ਜਾਂਦਾ, ਤਾਂ ਫੈਟੀ ਲਿਵਰ ਦੀ ਸਮੱਸਿਆ ਵੀ ਆ ਜਾਂਦੀ ਹੈ। ਹੁਣ ਉਹਦੇ ਵਿੱਚ ਫਿਰ ਜਿਗਰ ਦੇ ਸੈੱਲਾਂ ਦੇ ਵਿੱਚ ਉਹ ਜਦੋਂ ਜਾ ਕੇ ਚਰਬੀ ਜ਼ਿਆਦਾ ਸਟੋਰ ਹੋ ਜਾਂਦੀ ਹੈ, ਜਿਹੜੀ ਅਸੀਂ ਖਾਸ ਕਰ ਭੋਜਨ ਤੋਂ ਚਰਬੀ ਦੇ ਵਿੱਚ ਬਦਲੀ ਹੋਈ ਹੈ ਜ਼ਿਆਦਾ ਹੋਣ ਕਰਕੇ, ਤਾਂ ਉਸ ਨੂੰ ਅਸੀਂ ਫਿਰ ਫੈਟੀ ਲਿਵਰ ਡਿਸੀਜ਼ ਕਹਿ ਦਿੰਦੇ ਹਾਂ। ਖਾਸ ਕਰਕੇ ਜਦੋਂ ਚਰਬੀ ਸਾਡੇ ਜਿਗਰ ਦੇ ਜੋ ਨੋਰਮਲ ਵਜ਼ਨ ਹੈਗਾ ਉਹਦੇ ਤੋਂ 10% ਤੋਂ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹਨੂੰ ਫਿਰ ਫੈਟੀ ਲਿਵਰ ਕਹਿ ਦਿੱਤਾ ਜਾਂਦਾ। ਹੁਣ ਫੈਟੀ ਲਿਵਰ ਆਮ ਹੁੰਦਾ ਜਾ ਰਿਹਾ ਅੱਜ ਕੱਲ੍ਹ ਆਮ ਲੋਕਾਂ ਨੂੰ, ਕਿਉਂਕਿ ਸਾਡਾ ਲਾਈਫ ਸਟਾਈਲ, ਸਾਡੇ ਖਾਣੇ ਪੀਣੇ ਬਦਲ ਗਏ। ਅਸੀਂ ਬੈਠੇ ਰਹਿੰਦੇ ਹਾਂ, ਕੰਮ ਘੱਟ ਕਰਦੇ ਹਾਂ ਅਤੇ ਲੋੜ ਤੋਂ ਜ਼ਿਆਦਾ ਖਾਣਾ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ, ਜਿਹੜੇ ਪਦਾਰਥ ਹੈ, ਉਹਨਾਂ ਨੂੰ ਵਰਤਦੇ ਹਾਂ, ਕਿਉਂਕਿ ਖੰਡ ਜਾਂ ਹੋਰ ਵਾਧੂ ਚਰਬੀ ਵਾਲੇ ਭੋਜਨ ਖਾਂਦੇ ਹਾਂ। ਹਰੇਕ ਤਿੰਨ ਵਿੱਚੋਂ ਇੱਕ, ਇੱਕ ਨਵੀਂ ਜਿਹੜੀ ਖੋਜ ਦੱਸਦੀ ਹੈ ਵੀ ਹਰ ਤਿੰਨ ਦੇ ਵਿੱਚੋਂ ਇੱਕ ਜਿਹੜੇ ਅਡਲਟ, ਮਤਲਬ ਬਾਲਗ ਆਸਟ੍ਰੇਲੀਅਨ ਲੋਕ ਨੇ, ਉਹਨਾਂ ਨੂੰ ਫੈਟੀ ਲਿਵਰ ਦੀ ਸਮੱਸਿਆ ਹੈਗੀ ਹੈ। ਹੁਣ ਫੈਟੀ ਲਿਵਰ ਦੇ ਬਿਮਾਰੀ ਦੀਆਂ ਨਿਸ਼ਾਨੀਆਂ ਕੀ ਆਉਂਦੀਆਂ, ਲੱਛਣ ਕੀ ਹੁੰਦੇ ਆ? ਕਈ ਵਾਰੀ ਫੈਟੀ ਲਿਵਰ ਦਾ ਕੋਈ ਖਾਸ ਲੱਛਣ ਨਹੀਂ ਨਜ਼ਰ ਆਉਂਦਾ, ਅਤੇ ਜਿਨ੍ਹਾਂ ਲੋਕਾਂ ਨੂੰ ਉਹ ਲੱਛਣ ਆਉਂਦੇ ਆ ਜਾਂ ਜਿਨ੍ਹਾਂ ਨੂੰ ਕੁਝ ਤਕਲੀਫਾਂ ਹੁੰਦੀਆਂ, ਉਹਦੇ ਵਿੱਚ ਕੀ ਹੁੰਦਾ ਕਿ ਜਿਵੇਂ ਪਰਸਨ ਥੱਕਿਆ ਮਹਿਸੂਸ ਹੁੰਦਾ, ਉਹਦੇ ਪੇਟ ਦੇ ਉੱਪਰਲੇ ਹਿੱਸੇ ਵਿੱਚ ਦਰਦ ਮਹਿਸੂਸ ਹੁੰਦੀ ਹੈ। ਅਗਰ ਲੋੜ ਤੋਂ ਜ਼ਿਆਦਾ ਚਰਬੀ ਹੋ ਜਾਂਦੀ ਹੈ ਤਾਂ ਫਿਰ ਅੱਖਾਂ ਪੀਲੀਆਂ ਹੋ ਜਾਂਦੀਆਂ, ਚਮੜੀ ਜਿਹੜੀ ਉਹ ਵੀ ਪੀਲੀ ਹੋ ਜਾਂਦੀ ਹੈ, ਯੂਰਿਨ ਦਾ ਕਲਰ ਜਿਹੜਾ ਵਾ ਉਹ ਡਾਰਕ ਹੋ ਜਾਂਦਾ, ਪੇਟ ਦੇ ਵਿੱਚ ਸੋਜਿਸ਼ ਆ ਜਾਂਦੀ ਹੈ, ਜਿਹੜਾ ਪਖਾਨਾ ਵਗੈਰਾ ਦਾ ਰੰਗ ਜਿਹੜਾ ਉਹ ਵੀ ਕਾਲਾ ਹੋ ਜਾਂਦਾ ਅਤੇ ਚਮੜੀ ਦੇ ਉੱਪਰ ਖਾਰਿਸ਼ ਹੋਣ ਲੱਗ ਜਾਂਦੀ ਹੈ।
ਹੁਣ ਫੈਟੀ ਲਿਵਰ ਦੀ ਬਿਮਾਰੀ ਦੇ ਮੁੱਖ ਕਾਰਨ ਕੀ ਹੁੰਦੇ ਆ? ਫੈਟੀ ਲਿਵਰ ਲੰਮੇ ਸਮੇਂ ਤੋਂ ਕਾਰਕਾਂ ਦੇ ਸੁਮੇਲ ਕਾਰਨ ਪੈਦਾ ਹੁੰਦਾ, ਯਾਨੀ ਕਿ ਇੱਕ ਕਾਰਨ ਨਹੀਂ ਹੁੰਦਾ। ਇਹ ਨਹੀਂ ਵੀ ਹੁਣ ਅਸੀਂ ਮਿੱਠਾ ਖਾਧਾ, ਚਰਬੀ ਖਾਧੀ ਹੈ ਜਾਂ ਕੋਈ ਸ਼ਰਾਬ ਦੇ ਪੈਗ ਚਾਰ ਲਾ ਲਏ, 4 ਦਿਨ ਜ਼ਿਆਦਾ ਪੀ ਲਈਏ ਤਾਂ ਫੈਟੀ ਲਿਵਰ ਹੋ ਜੂ। ਨਹੀਂ, ਇਹ ਥੋੜ੍ਹਾ ਲੌਂਗ ਟਾਈਮ ਦੇ ਕਾਰਕ, ਇੱਕ ਤੋਂ ਜ਼ਿਆਦਾ ਕਾਰਨ ਇਕੱਠੇ ਹੋ ਜਾਂਦੇ ਨੇ ਜਦੋਂ। ਹੁਣ ਮੁੱਖ ਕਾਰਨਾਂ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਇੱਕ ਮੋਟਾਪਾ, ਖਾਸ ਕਰ ਜ਼ਿਆਦਾ ਭਾਰ, ਭਾਰ ਵੀ ਜਦੋਂ ਪੇਟ ਦੇ ਦੁਆਲੇ ਜ਼ਿਆਦਾ ਮੋਟਾਪਾ ਆਇਆ, ਇੱਕ ਉਹ ਵੀ ਫੈਟੀ ਲਿਵਰ ਦਾ ਕਾਰਨ ਹੁੰਦਾ। ਸ਼ੂਗਰ ਦਾ ਰੋਗ ਹੈ ਜਿਹੜਾ ਟਾਈਪ 2, ਖਾਸ ਕਰਕੇ ਜਿਹੜੀ ਡਾਇਬਟੀਜ਼ ਮਲਾਈਟਸ ਹੈ, ਜਾਂ ਇਨਸੂਲਿਨ ਪ੍ਰਤੀਰੋਧ, ਹਾਈ ਬਲੱਡ ਕੋਲੈਸਟਰੋਲ ਜਾਣੀ ਕਿ ਚਰਬੀ ਦਾ ਜ਼ਿਆਦਾ ਵੱਧ ਜਾਣਾ, ਜਾਂ ਹਾਈ ਟਰਾਈਗਲਾਈਸਰਾਈਡਸ ਨੇ ਜਿਹੜੇ, ਉਹਨਾਂ ਦਾ ਵੀ ਜ਼ਿਆਦਾ ਹੋ ਜਾਣਾ, ਗੈਰ ਸਿਹਤਮੰਦ ਜਿਹੜਾ ਫੈਟ ਦੀ ਜ਼ਿਆਦਾ ਵਰਤੋਂ ਕਰਨੀ, ਮਿੱਠੇ ਦੀ ਜ਼ਿਆਦਾ ਵਰਤੋਂ ਕਰਨੀ, ਉਹ ਵੀ ਇੱਕ ਕਾਰਨ ਬਣ ਜਾਂਦਾ, ਜਾਂ ਬਹੁਤ ਜ਼ਿਆਦਾ ਸ਼ਰਾਬ ਪੀਣੀ। ਇਹਦੇ 'ਚ ਹੋਰ ਇੱਕ ਜਿਹੜੇ ਘੱਟ ਕਾਰਨ ਹੁੰਦੇ ਉਹਨਾਂ ਦੇ ਵਿੱਚ ਇੱਕ ਹੁੰਦਾ ਕਿ ਅੰਡਰ ਐਕਟਿਵ ਥਾਇਰਾਇਡ ਗਲੈਂਡ ਜਿਹੜਾ, ਜਾਂ ਪੋਲੀਸਿਸਟਿਕ ਓਵੇਰੀਅਨ ਸਿੰਡਰੋਮ ਹੁੰਦਾ, ਜਾਂ ਗਰਭ ਅਵਸਥਾ ਦੇ ਵਿੱਚ ਦੇਰ ਨਾਲ ਹੋਣ ਵਾਲੀਆਂ ਕੁਝ ਪੇਚੀਦਗੀਆਂ ਹੁੰਦੀਆਂ ਨੇ ਜਿਹੜੀਆਂ, ਉਹ ਵੀ ਕਾਰਨ ਬਣ ਜਾਂਦੀਆਂ ਨੇ ਫੈਟੀ ਲਿਵਰ ਦਾ, ਜਾਂ ਕੁਝ ਮੈਡੀਸਿਨਸ ਵੀ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਕਾਰਨ ਫੈਟੀ ਲਿਵਰ ਹੋ ਸਕਦਾ। ਹੁਣ ਫੈਟੀ ਲਿਵਰ ਦੀਆਂ ਬਿਮਾਰੀਆਂ ਦੀਆਂ ਮੁੱਖ ਜਿਵੇਂ ਕਿਸਮਾਂ ਦੇ ਵਿੱਚੋਂ ਵੇਖਿਆ ਜਾਵੇ ਤਾਂ ਇੱਕ ਮੈਟਾਬੋਲਿਕ ਐਸੋਸੀਏਟਿਡ ਫੈਟੀ ਲਿਵਰ ਹੁੰਦਾ, ਯਾਨੀ ਕਿ ਪਾਚਨ ਸੰਬੰਧੀ ਚਰਬੀ ਜਿਗਰ ਦੀ ਬਿਮਾਰੀ ਆ ਜਾਂਦੀ, ਇਹਨੂੰ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ, ਜਾਂ alcohol related fatty liver disease ਜਿਹੜੀ ਹੈਗੀ ਹੈ, ਯਾਨੀ ਕਿ ਜ਼ਿਆਦਾ ਸ਼ਰਾਬ ਪੀਣ ਦੇ ਨਾਲ ਜਦੋਂ ਲਿਵਰ ਖਰਾਬ ਹੁੰਦਾ, ਉਹਨੂੰ ਅਸੀਂ ਫਿਰ alcohol related fatty liver disease ਕਹਿ ਦਿੰਦੇ ਹਾਂ। ਹੁਣ ਇਹਦੇ ਤੋਂ ਬਚਣ ਵਾਸਤੇ ਸਾਨੂੰ ਕਿਹੜੀ ਖੁਰਾਕ ਖਾਣੀ ਚਾਹੀਦੀ ਹੈ, ਕੀ ਪਰਹੇਜ਼ ਕਰਨਾ ਚਾਹੀਦਾ, ਕਿਸ ਤਰ੍ਹਾਂ ਦਾ ਸਾਡਾ ਲਾਈਫ ਸਟਾਈਲ ਹੋਣਾ ਚਾਹੀਦਾ, ਉਹਦੇ ਬਾਰੇ ਅਸੀਂ ਕੱਲ੍ਹ ਵਾਲੇ ਲੈਕਚਰ ਦੇ ਵਿੱਚ ਗੱਲ ਕਰਾਂਗੇ ਕਿ ਹੋਰ ਥੋੜ੍ਹਾ ਡਿਟੇਲ ਦੇ ਵਿੱਚ ਜਾਵਾਂਗੇ ਇਹਦੇ ਬਾਰੇ ਕਿ ਲਿਵਰ ਨਾਲ ਸੰਬੰਧਿਤ ਤੁਹਾਨੂੰ ਹੋਰ ਜ਼ਿਆਦਾ ਜਾਣਕਾਰੀਆਂ ਦੇਵਾਂਗੇ। ਅੱਜ ਇੰਨਾ ਹੀ, ਹਾਜ਼ਰੀ ਪ੍ਰਵਾਨ ਕਰੋ। ਮੈਂ ਤੁਹਾਡਾ ਆਪਣਾ Dr. Malkeet Singh patti. ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਆਪ ਵੀ ਤੇ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਵੀ ਕਰਾਓ, ਔਰ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਵਧੀਆ ਹੋਰ ਵੀ ਨਵੀਂ ਰਿਸਰਚ ਦੇ ਬੇਸ ਦੇ ਵਿਗਿਆਨਕ ਜਾਣਕਾਰੀਆਂ ਤੁਹਾਨੂੰ ਦਿੰਦਾ ਰਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।